ਵਾਸਤੇ ਸ਼ੀਰਾ ਬਾਦਲ ਜੀ ਉਹਨਾਂ ਵੱਲੋਂ ਪੰਜਾਹ ਪਾਉਂਡ ਐਰੋ ਚਵੇਜ਼ ਦੇ ਵਾਸਤੇ ਮਾਨ ਸਨਮਾਨ ਨੇ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਐਰੋ ਚਵੇਜ਼।
ਆਰੋ ਚਾਵੇਜ਼ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ, ਪਰ ਯੋਧਾ ਸੁਰਖਪੁਰੀਆ ਆਹ ਤਕੜਾ ਜੱਫਾ ਲਾ ਗਿਆ। ਬਹੁਤ ਧੰਨਵਾਦ ਹੈ। ਆਹ ਨੌਜਵਾਨ ਪਾਲੀ ਛੰਨਾ ਵਾਲਾ ਕਬੱਡੀ ਪਾਉਣ ਲਈ ਤਿਆਰ ਹੈ।
ਜੋਨੀ ਭਿੰਡਰ ਵੱਲੋਂ ਸਨੀ ਆਦਮ ਵਾਲੇ ਵਾਸਤੇ ਸੌ ਡਾਲਰ ਦੇ ਮਾਨ ਸਨਮਾਨ ਨੇ ਜੋਨੀ ਭਿੰਡਰ ਜੀ ਉਹਨਾਂ ਵੱਲੋਂ। ਆ ਸਪਾਈਡਰਮੈਨ ਖੇਡ ਕਬੱਡੀ ਦਾ, ਜਿਵੇਂ ਖੋਸੇ ਕੋਰੇ ਵਾਲਾ ਅਮਰੀਕ ਕਹਿੰਦਾ ਇਹਨੂੰ ਕਿਸੇ ਗੱਲ ਨੂੰ ਸੱਦਿਆ, ਇਹਨੂੰ ਕਿਸੇ ਗੱਲ ਕਰਕੇ ਹੀ ਸੱਦਿਆ।
ਸਿਰਾ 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 ਲੱਗ ਗਿਆ,
ਆਹ ਕਬਾਲਾ ਕਰਦਾ ਮੁੰਡਾ ਪੈ ਗਿਆ ਲਪੇਟਾ। ਕਬੱਡੀ ਕਬੱਡੀ ਆ ਬੱਲੇ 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 ਹਾਂ ਦੇਰੀ ਸਾ ਜਿਹੜੇ ਜਿਹੜੇ
ਸਿਰਾ ਸਿਰਾ ਲੱਗ ਗਿਆ। ਦੀਪਕ ਕਾਸ਼ੀਪੁਰੀਆ ਅਗਲੀ ਰੇਡ ਪਾਉਣ ਲਈ ਤਿਆਰ ਹੈ, ਸੱਤੂ ਤਿਆਰ ਹੈ, ਗੋਪੀ ਤਿਆਰ ਹੈ, ਟਾਰਜ਼ਨ ਤਿਆਰ ਹੈ ਤੇ ਕਲਸੀਆਂ ਵਾਲਾ ਇੰਦਰਜੀਤ ਤਿਆਰ ਹੈ। ਪੁਜੀਤ ਬਾਸੀ ਵਧਾਈਆਂ ਭੇਜ ਰਿਹਾ ਹੈ। ਸੁੱਖਾ ਰੰਧਾਵਾ ਤੇ ਕੁਲਵੀਰ ਬੋਪਾ ਰਾਏ ਬੋਪਾ ਰਾਏ ਬ੍ਰਦਰ ਵੱਲੋਂ ਵਧਾਈਆਂ ਭੇਜੀਆਂ ਜਾ ਰਹੀਆਂ ਨੇ।
ਲਓ ਇਧਰਲੇ ਪਾਸੇ ਖੇਡ ਕਬੱਡੀ ਮੈਦਾਨ ਪ੍ਰੀਤ ਨੀ
ਨਾਲੇ ਪਾਲੀ ਦੀ ਰੇਡ, ਚਾਰ ਜਾਫੀ, ਕਲਸੀਆਂ ਵਾਲਾ, ਖਡੂਰ ਸਾਹਿਬ ਵਾਲਾ, ਮਾਨਕੀ ਵਾਲਾ ਗੋਪੀ।
ਸੋ ਗੁਰਪ੍ਰੀਤ ਗੁਰਪ੍ਰੀਤ ਹੋਠੀ, ਸੁਰਿੰਦਰ ਗਿੱਲ।
ਪੈ ਗਿਆ ਪੰਗਾ, ਪੈ ਗਿਆ ਪੰਗਾ, ਪੈ ਗਿਆ ਪੰਗਾ। ਉਧਰ ਗੋਪੀ ਤੇ ਪਾਲੀ ਪਾਓ ਮਾਨਕੀ ਵਾਲਾ
ਆਹ ਕਬੱਡੀ ਕਬੱਡੀ ਹੋਈ ਪਈ, ਕਬੱਡੀ ਕਬੱਡੀ ਹੁੰਦੀ ਹੋਈ ਮੈਦਾਨ ਦੇ ਅੰਦਰ। ਬੱਲੇ ਬੱਲੇ ਆ ਨਹੀਂ ਸਾਮਾਨ ਕੀ ਵਾਲਾ ਗੋਪੀ ਟੱਕਰ ਦੀ ਕੋਸ਼ਿਸ਼ ਕਰਦਾ।
ਅੜ ਗਿਆ, ਅੜ ਗਿਆ, ਅੜ ਗਿਆ ਮਾਨਕੀਆ,
ਕਬੱਡੀ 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 ਹੈ ਆ ਹਾਏ ਹਾਏ ਹਾਏ
ਮਾਨਕੀ ਅੜ ਗਿਆ। ਮੁੰਡਿਆ ਤਗੜਾ ਪੁੱਤ ਦੀ ਚੜਤ, ਪਰ ਕਹਿੰਦੇ ਕਲਸੀ ਵਾਲਾ ਕਿਸੇ ਗੱਲ ਨੂੰ ਟੋਰਾਂਟੋ ਤੋਂ ਆਇਆ, ਕਲਸੀ ਵਾਲਾ ਕਿਸੇ ਗੱਲ ਨੂੰ ਟੋਰਾਂਟੋ ਤੋਂ ਆਇਆ, ਕਲਸੀ ਵਾਲਾ ਕਿਸੇ ਗੱਲ ਨੂੰ ਟੋਰਾਂਟੋ ਤੋਂ ਆਇਆ, ਕਲਸੀ ਵਾਲਾ ਕਿਸੇ ਗੱਲ ਨੂੰ ਟੋਰਾਂਟੋ ਤੋਂ ਆਇਆ।
ਆ ਕਬੱਡੀ ਕਬੱਡੀ ਹੋਈ ਪਈ ਆ ਮੈਦਾਨ ਦੇ ਵਿੱਚ। ਬੱਲੇ ਬੱਲੇ ਇੰਦਰਜੀਤ
ਕਲਸੀ ਵਾਲਾ ਦੁੱਲਾ ਸੇ
ਰੰਮੀ ਵਾਲਾ ਪੰਜ ਸੌ ਡਾਲਰ ਹੈ। ਆ ਅੱਠ ਸੌ ਡਾਲਰ ਦੀ ਰੇਡ ਮੈਦਾਨ ਦੇ ਅੰਦਰ ਦੇਖਣ ਲਈ ਪੈਂਦੀ ਹੋਈ ਅੱਠ ਸੌ।
ਅੱਠ ਅੱਠ ਚਾਰ ਪੈਂਹਠ ਹਜ਼ਾਰ ਬਣ ਜਾਣਾ ਬੱਗੇ ਪਿੰਡ ਵਾਲਾ ਦੁੱਲਾ। ਜੱਬਰ ਸਿੰਘ ਜੀ ਗਰੇਵਾਲ ਤੇ ਜੀਤੀ ਗਰੇਵਾਲ ਦੇ ਵੱਲੋਂ ਵੀ ਐਲਾਨ ਵੀ ਨਿਊਯਾਰਕ ਮੈਟਰੋ ਵਾਲਿਆਂ ਦੇ ਜੱਫੇ ਆ ਜਿਹੜੇ, ਉਹ ਹਰ ਇੱਕ ਜੱਫੇ ਤੇ ਮਾਇਆ ਹੋਣੀ ਆ, ਪਰ ਪੁਆਇੰਟ ਦੁੱਲੇ ਬੱਗੇ ਪਿੰਡ ਵਾਲੇ ਦਾ।
ਲਓ ਇਧਰਲੇ ਪਾਸੇ ਤੜੀ ਰੱਖੇ, ਤੜੀ ਰੱਖਣ ਵਾਲਾ ਕਬੱਡੀ ਖਿਡਾਰੀ ਔਰ ਦੂਸਰੇ ਪਾਸੇ ਕੌਣ ਕੌਣ ਦੇਖਦੇ ਵੀ ਇਹ ਹੈ ਨੌਜਵਾਨ ਸਨੀ ਸਮੀਰ ਖਾਨ ਕਰਦਾ ਕੋਸ਼ਿਸ਼, ਹੁੱਲੇ ਹੁਲਾਰੇ ਕਬੱਡੀ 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 ਕਬੱਡੀ।
ਬਣਾਤੀ ਗੱਲ, ਬਣਾਤੀ ਗੱਲ ਸਮੀਰ ਖਾਨ ਨੇ, ਬਣਾਤੀ ਗੱਲ
ਅਪੀਲ ਕੀਤੀ ਜਾ ਰਹੀ ਹੈ।
ਸਮੀਰ ਖਾਨ ਨੇ। ਕਹਿੰਦੇ ਆ ਜੱਫਾ ਲੈ ਕੇ ਮੇਲੇ ਦੀ ਗੱਲ ਬਣਾਤੀ ਆ। ਕਿਹਨੂੰ ਕਿਹਨੂੰ ਆ ਜੱਫਾ ਚੰਗਾ ਲੱਗਿਆ? ਦਰਸ਼ਕਾਂ ਨੇ ਕਹਿੰਦੇ ਆਣ। ਉਧਰ ਸੀਰਾ ਪਾਲਵਾ ਵੀ ਇੰਗਲੈਂਡ ਤੋਂ ਚੇਚੇ ਤੌਰ ਤੇ ਪੁੱਜਿਆ।